ਪਿਆਰ ਭਰੀ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋਵੋਗੇ। ਅੱਜ ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਲੈ ਕੇ ਆਏ ਆਪਾਂ ਤੁਹਾਡੇ ਲਈ ਗਰਮ ਵਿੰਟਰ ਕਲੈਕਸ਼ਨ, ਜਿਹੜੀ ਆਪਣੀ ਕਾਫੀ ਦਿਨਾਂ ਤੋਂ ਹੁਣ ਰੈਗੂਲਰ ਵੀਡੀਓ ਆ ਰਹੀ ਹੈ, ਵਿੰਟਰ ਕਲੈਕਸ਼ਨ ਦੀ ਆ ਰਹੀ ਹੈ। ਜਿਹੜਾ ਆਪਣਾ ਵੀਡੀਓ ਦਾ ਟਾਈਮ ਆ, ਉਹ ਆਪਣਾ ਹੈਗਾ ਸ਼ਾਮ ਨੂੰ ਸੱਤ ਵਜੇ। ਆਪਣਾ ਸ਼ਾਮ ਨੂੰ ਸੱਤ ਵਜੇ ਵੀਡੀਓ ਆਉਂਦੀ ਹੁੰਦੀ ਆ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖਿਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਸੋਹਣੇ ਸੋਹਣੇ ਸੂਟ ਘਰ ਬੈਠੇ ਆਰਡਰ ਕਰ ਸਕੋ। ਆਪਣੀ ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਇਹ ਆਪਾਂ ਤੁਹਾਨੂੰ ਪਹਿਲਾਂ ਕਨਫਰਮ ਕਰ ਦਿੰਦੇ ਹਾਂ। ਪਲੀਜ਼ ਕੋਈ ਵੀ ਭੈਣ ਕੈਸ਼ ਔਨ ਡਿਲੀਵਰੀ ਨੂੰ ਫੋਨ ਨਾ ਕਰਿਓ, ਸਿਰਫ ਆਨਲਾਈਨ ਪੇਮੈਂਟ ਦਾ ਮੈਥਡ ਹੈਗਾ ਆਪਣਾ। ਆਨਲਾਈਨ ਪੇਮੈਂਟ ਕਰਵਾ ਕੇ ਆਪਾਂ ਆਰਡਰ ਡਨ ਕਰਦੇ ਹੁੰਦੇ ਆਂਗੇ। ਅੱਜ ਜਿਹੜੀ ਕਲੈਕਸ਼ਨ ਰਹਿਣ ਵਾਲੀ ਆ, ਸੋਲਾਂ ਨਾਲ ਰਹਿਣ ਵਾਲੀ ਆ। ਬਹੁਤ ਜ਼ਿਆਦਾ ਸੋਹਣੇ ਸੂਟ ਹੋਣਗੇ। ਇਹ ਆਪਾਂ ਪਿਛਲੇ ਵਿੰਟਰ 'ਚ ਵੀ ਬਹੁਤ ਜ਼ਿਆਦਾ ਸੇਲ ਕੀਤੇ ਨੇ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਦਿਖਾਉਂਦੇ ਅੱਜ ਤੁਹਾਨੂੰ ਆਪਣਾ ਅੱਜ ਵਾਲੀ ਵੀਡੀਓ ਦਾ ਫਸਟ ਸੂਟ। ਫਰੋਜੀ ਗ੍ਰੀਨ ਜਿਹਾ ਸੂਟ ਆ ਗਿਆ ਹੈ, ਡੀਜ਼ਲ ਜਿਹਾ ਕਲਰ 'ਚ ਵੀ ਕਹਿ ਸਕਦੇ ਆਂਗੇ। ਬਿਲਕੁਲ ਗਰਮ 'ਚ ਸੂਟ ਹੋਣਗੇ ਇਹ, ਪਸ਼ਮੀਨੇ ਦੇ ਸੂਟ ਨੇ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ। ਥੋੜਾ ਕਾਲਸ ਜੀ ਤੇ ਅਸੀਂ ਇਹ ਵਾਲੇ ਪਿਓਰ ਪਸ਼ਮੀਨੇ 'ਚ ਸੂਟ ਨੇ, ਦੇਖ ਸਕਦੇ ਹੋ ਤੁਸੀਂ, ਕਲਰ ਚੈੱਕ ਕਰ ਸਕਦੇ ਹੋ। ਇਹਦੇ ਨਾਲ ਰਹਿਣ ਵਾਲੀ ਆ ਆਹ ਵਾਲੀ ਪਲੇਨ ਬਾਟਮ ਤੇ ਨਾਲ ਰਹਿਣ ਵਾਲਾ ਗਾ ਸ਼ਾਲ। ਰੇਟ ਆਪਾਂ ਵੀਡੀਓ ਦੇ ਨਾਲ ਹੀ ਦੱਸਾਂਗੇ, ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਸਕਿਪ ਨਾ ਕਰਕੇ ਜਾਓ। ਇਹ ਸੀ ਇਹਦਾ ਫਸਟ ਕਲਰ। ਇਹਨਾਂ ਦੇ ਡਿਜ਼ਾਈਨ ਥੋੜੇ ਥੋੜੇ ਡਿਫਰੈਂਟ ਹੋਣਗੇ, ਸੇਮ ਡਿਜ਼ਾਈਨ ਕੋਈ ਨਹੀਂ ਹੋਣਾ ਹੈਗਾ, ਇੱਕ ਦੋ ਹੀ ਹੋਣਗੇ। ਅਗਲਾ ਕਲਰ ਆ ਗਿਆ ਆਪਣੇ ਕੋਲੇ ਮਸਟਰਡ, ਸੇਮ ਡਿਜ਼ਾਈਨ ਦਾ ਮਸਟਰਡ ਕਲਰ ਦਾ ਸੂਟ ਆ। ਆਹ ਵਾਲੀ ਇਹਦੇ ਨਾਲ ਰਹਿਣ ਵਾਲੀ ਆ ਪਲੇਨ ਬਾਟਮ ਤੇ ਆਹ ਵਾਲਾ ਰਹਿਣ ਵਾਲਾ ਗਾ ਸ਼ਾਲ। ਆਹ ਵਾਲਾ ਸ਼ਾਲ ਰਹਿਣ ਵਾਲਾ ਗਾ ਮਸਟਰਡ ਕਲਰ ਦਾ, ਪੱਟੀ ਬਣੀ ਹੋਈ ਆ ਸ਼ਾਲ ਦੇ ਨਾਲ, ਦੇਖ ਸਕਦੇ ਹੋ। ਇਹਨਾਂ ਦਾ ਸੂਟਾਂ ਦਾ ਜਿਹੜਾ ਰੇਟ ਅੱਜ ਵਾਲਿਆਂ ਦਾ ਨੌਂ ਸੌ ਪੰਜਾਹ ਰਹਿਣ ਵਾਲਾ ਗਾ, ਸਾਢੇ ਨੌ ਸੌ। ਆਹ ਥੋੜਾ ਜਿਹਾ ਆ ਗਿਆ ਆਪਣੇ ਕੋਲੇ ਲਾਈਟ ਕਲਰ ਦਾ ਸੂਟ, ਕਿਸੇ ਵੀ ਏਜ ਦੇ ਪਾ ਸਕਦੇ ਨੇ, ਲੇਡੀਜ਼ ਵੀਅਰ ਕਰ ਸਕਦੇ ਨੇ, ਜਿਵੇਂ ਆਂਟੀ ਚਾਟ ਹੋ ਗਿਆ, ਇਦਾਂ ਦਾ ਆ ਗਿਆ। ਆ ਇਹਦੇ ਫਲਾਰ ਬਣਿਆ ਹੋਇਆ ਹੈਗਾ ਇੱਕ, ਘੇਰੇ ਤੇ ਬਾਰਡਰ ਹੈਗਾ, ਨੈਕ ਤੇ ਪੱਟੀ ਆਊਗੀ ਇਹਦੇ। ਬਹੁਤ ਜ਼ਿਆਦਾ ਸੋਹਣਾ ਕਲਰ ਆ ਗਿਆ ਇਹ, ਗੋਲਡਨ ਦੀ ਗੋਲਡਨ ਟੱਚ ਤੇ ਆ ਗਿਆ ਇਹ ਵਾਲਾ ਕਲਰ। ਆ ਇਹਦੇ ਨਾਲ ਰੱਖੀ ਹੋਈ ਆ ਗੋਲਡਨ ਬਾਟਮ ਤੇ ਆਹ ਵਾਲਾ ਰਹਿਣ ਵਾਲਾ ਇਹਦੇ ਨਾਲ ਸ਼ਾਲ। ਬਹੁਤ ਜ਼ਿਆਦਾ ਪਿਆਰਾ ਜਿਹਾ ਕਲਰ ਹੈਗਾ। ਕਿਸੇ ਵੀ ਮੇਰੀ ਭੈਣ ਦੀ ਰਿਕੁਆਇਰਮੈਂਟ ਹੈਗੀ ਆ, ਆਪਣਾ ਸਕਰੀਨ ਤੇ ਨੰਬਰ ਲਾਇਆ ਹੁੰਦਾ, ਤੁਸੀਂ ਸਾਨੂੰ ਡੀਐਮ ਕਰ ਸਕਦੇ ਹੋ ਤੇ ਆਪਣਾ ਆਰਡਰ ਕਨਫਰਮ ਕਰ ਸਕਦੇ ਹੋਗੇ। ਅਗਲਾ ਕਲਰ ਜਿਹੜਾ ਇਹਦੇ ਵਿੱਚ ਆ ਗਿਆ, ਉਹ ਵੀ ਗੋਲਡਨ ਟੱਚ ਤੇ ਆ ਗਿਆ। ਇਹਦੀ ਡਿਜ਼ਾਈਨਿੰਗ ਦਾ ਥੋੜਾ ਜਿਹਾ ਫਰਕ ਹੋਣਾਗਾ।
ਇਹਦੀ ਆਹ ਵਾਲੀ ਡਿਜ਼ਾਈਨਿੰਗ ਆ। ਇਹਦੀ ਜਿਹੜੀ ਡਿਜ਼ਾਈਨਿੰਗ ਹੈਗੀ, ਇਹ ਵਾਲੀ ਡਿਜ਼ਾਈਨ ਆਪਾਂ ਸਮਰ ਕਲੈਕਸ਼ਨ 'ਚ ਬਹੁਤ ਜ਼ਿਆਦਾ ਸੇਲ ਕੀਤੀ ਆ। ਵਾਲੇ ਡਿਜ਼ਾਈਨ ਦੇ ਸੂਟ, ਡੱਬਿਆਂ ਵਾਲਾ ਡਿਜ਼ਾਈਨ ਬਣਿਆ ਹੋਇਆ ਇਹਦੇ। ਸੂਟ ਨੇ ਜਿਹੜੇ ਪਿਓਰ ਪਸ਼ਮੀਨੇ 'ਚ ਹੀ ਰਹਿਣ ਵਾਲੇ ਨੇ। ਆਹ ਵਾਲੀ ਇਹਦੇ ਨਾਲ ਬਾਟਮ ਰਹਿਣ ਵਾਲੀ ਹੈਗੀ, ਆਹ ਵਾਲਾ ਰਹਿਣ ਵਾਲਾ ਇਹਦੇ ਨਾਲ ਸ਼ਾਲ। ਸਾਰੇ ਆਪਾਂ ਤੁਹਾਨੂੰ ਪ੍ਰੋਪਰ ਪੀਸ ਖੋਲ ਕੇ ਦਿਖਾਏ ਨੇ, ਸ਼ਾਲ ਖੋਲ ਕੇ ਦਿਖਾਏ ਨੇ, ਲੈਂਥ ਪਨਾ ਸਾਰਾ ਤੁਸੀਂ ਚੈੱਕ ਕਰ ਸਕਦੇ ਹੋ। ਚੈੱਕ ਕਰਨ ਤੋਂ ਬਾਅਦ ਤੁਸੀਂ ਆਪਣਾ ਆਰਡਰ ਡਨ ਕਰ ਸਕਦੇ ਹੋ। ਤੁਹਾਨੂੰ ਕੋਈ ਵੀ ਇਹਦੇ ਵਿੱਚੋਂ ਕਲਰ ਪਸੰਦ ਆਗਾ। ਇਹ ਸੀ ਆਪਣੇ ਸ਼ਾਲਾਂ ਨਾਲ ਸੂਟ ਜਿਹੜੇ।